ਹਮੇਸ਼ਾ ਹਮਾਇਤੀ ਰਿਹਾ। ਇੱਕ ਕੌਮ ਦੀ ਨੁਮਾਇਆ ਰਾਜਨੀਤਿਕ ਜਮਾਤ ਦੇ ਹੱਕ 'ਚ ਮੈਂ ਹਮੇਸ਼ਾ ਆਵਾਜ਼ ਉਠਾਈ ਹੈ, ਆਪਣੇ ਰਾਜਨੀਤਿਕ ਹਿੱਤਾਂ ਨੂੰ ਪਾਸੇ ਰੱਖ ਕੇ। ਮੇਰੇ ਵੀ ਬਹੁਤ ਠੇਸ ਪਹੁੰਚੀ। ਉਹ ਸੀਗਾ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਚੈਲੰਜ ਕਰਨ ਦਾ ਇੱਕ ਹੋਰ ਜਬਰ ਗੁਨਾਹ ਉੱਥੇ ਕੀਤਾ ਗਿਆ। ਗੁਨਾਹਾਂ ਦੀ ਮਾਫੀਆਂ ਤਾਂ ਅਜੇ ਤਾਈਂ ਪੂਰੀਆਂ ਹੋਈਆਂ ਹੀ ਨਹੀਂ, ਇੱਕ ਹੋਰ ਗੁਨਾਹ ਕਰਤਾ ਉੱਥੇ। ਸ਼੍ਰੀ ਅਕਾਲ ਤਖਤ ਸਾਹਿਬ ਨੇ ਜੇ ਵੱਡੇ ਬਾਦਲ ਸਾਹਿਬ ਦਾ ਫਖਰੇ ਕੌਮ ਦਾ ਖਿਤਾਬ ਵਾਪਸ ਲਿਆ ਸੀਗਾ, ਤਾਂ ਇਹ ਉੱਥੋਂ ਇੱਕ ਫਰਿਆਦ ਤਾਂ ਕੀਤੀ ਜਾ ਸਕਦੀ ਸੀ, ਇੱਕ ਬੇਨਤੀ ਤਾਂ ਕੀਤੀ ਜਾ ਸਕਦੀ ਸੀਗੀ, ਅਪੀਲ ਕੀਤੀ ਜਾ ਸਕਦੀ ਸੀਗੀ ਵੀ ਉਹਦੇ ਤੇ ਦੁਬਾਰਾ ਤੋਂ ਘੋਖਿਆ ਜਾਵੇ, ਉਹਦੇ ਤੇ ਵਿਚਾਰ ਕੀਤਾ ਜਾਵੇ। ਪਰ ਉਹਦੇ ਖਿਲਾਫ ਰੈਜ਼ੋਲੂਸ਼ਨ ਪਾਉਣਾ ਤੇ ਪਾਉਣ ਵਾਲੀ ਪਾਰਟੀ ਵੀ ਅਕਾਲੀ ਦਲ ਦੀ ਪੰਥ ਦੀ ਨੁਮਾਇਆ ਪਾਰਟੀ ਹੋਵੇ ਸਰ, ਮੈਂ ਨਹੀਂ ਸਮਝਦਾ ਵੀ ਕਿਸੇ ਵੀ ਪੰਥ ਦੇ ਅਨੁਯਾਈ ਛੱਡ ਕਿਸੇ ਵੀ ਪੰਜਾਬੀ ਦੇ, ਐਨੀ ਵੈਲ ਮੀਨਿੰਗ ਪੰਜਾਬੀ ਇਸ ਗੱਲ ਨੂੰ ਸਵੀਕਾਰ ਕਰੂਗਾ। ਮੇਰੇ ਤੇ ਗਲੋਂ ਉਤਰਦੀ।